ਮੇਰਾ ਨਾਮ ਲਖਪਰ ਸਿੰਘ ਥਿੰਦੇ ਆ ਜੀ ਅੱਜ ਡੀਸੀ ਦੇ ਆਫਿਸ ਆਇਓ ਕੀ ਅਸੀਂ ਈਵੀਐਮ ਬਾਰੇ ਮੰਗ ਪੱਤਰ ਦੇਣ ਆਏ ਸਾਂ ਕਿ ਜਿਹੜਾ ਮਸ਼ੀਨ ਬੰਦ ਕਰਕੇ ਤੇ ਬੈਲਟ ਪੇਪਰ ਤੇ ਵੋਟਾਂ ਹੋਣ ਉਹਨਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ ਅਸੀਂ ਪਹਿਲਾਂ ਵੀ ਕਾਫੀ ਵਾਰੀ ਮੰਗ ਪੱਤਰ ਦਿੱਤੇ ਜੀ ਪਰ ਚਾਰ ਵਾਰੀ ਦੇ ਚੁੱਕੇ ਆ ਜੀ ਅਸੀਂ ਤਾਂ ਲੱਗਦਾ ਤੁਹਾਡੇ ਮੰਗ ਪੱਤਰ ਨਾਲ ਕੋਈ ਹੋਏਗਾ ਤਾਂ ਕੋਸ਼ਿਸ਼ ਜਾਰੀ ਆ ਜੀ ਜੰਗ ਜਾਰੀ ਆ ਤੇ ਅਫਸਰ ਸਹਿਬਾਨ ਸਾਡੀ ਸੁਣ ਲੈਣ ਤੇ ਸਾਰੇ ਦੇਸ਼ ਦਾ ਭਲਾ ਜੀ ਇਹਦੇ ਵਿੱਚ ਸਾਡਾ ਕੱਲਿਆਂ ਦਾ ਭਲਾ ਨਹੀਂ ਸਾਰੇ ਦੇਸ਼ ਦਾ ਭਲਾ ਹੈ ਸਾਰੇ ਦੇਸ਼ ਨਾਲ ਧੋਖਾ ਕਰ ਰਿਹਾ ਹੈ ਦੇਖ ਲਖਮਨ ਸਿੰਘ ਜੀ ਤੁਹਾਨੂੰ ਇੱਕ ਲੋਕ ਸਭਾ ਵੱਲੋਂ ਸੀਟ ਮਿਲ ਗਈ ਹੈ ਕਿਹੜੀ ਪਾਰਟੀ ਵੱਲੋਂ ਮੈਨੂੰ ਐਮਪੀ ਦੀ ਟਿਕਟ ਮਿਲੀ ਹੈ ਜੀ ਭੋਜਨ ਮੁਕਤੀ ਪਾਰਟੀ ਵੱਲੋਂ ਵੈਸੇ ਤੇ ਸਾਡਾ ਸੋਸ਼ਲ ਰਿਲੈਂਸ ਬਣ ਗਿਆ 11 ਪਾਰਟੀਆਂ ਦਾ ਸਾਨੂੰ ਸੋਸ਼ਲ ਰਿਲੈਂਸ ਨੇ ਟਿਕਟ ਦਿੱਤੀ ਆ ਵੈਸੇ ਮੈਂ ਜਿਹੜੀ ਪਾਰਟੀ ਨਾਲ ਰਿਲੇਟਡ ਆ ਭੋਜਨ ਮੁਕਤੀ ਪਾਰਟੀ ਜਿਹੜੇ ਟਿਹਾ ਜੀ ਮੈਂ ਕਿੱਥੋਂ ਟਿਕਟ ਮਿਲੀ ਹੈ ਅੰਮ੍ਰਿਤਸਰ ਜ਼ਿਲ੍ਹੇ ਤੋਂ ਜੀ ਮੋਟੀਵੇਸ਼ਨ ਕੀ ਹੋਏਗਾ ਤੁਹਾਡਾ ਕੋਰਪੋਰੇਸ਼ਨ ਨਾਮਜ਼ੀ ਸਭ ਤੋਂ ਪਹਿਲਾਂ ਮਹਾਰਾਜ ਸੰਗਤ ਵਿੱਚ ਵਿਚਰਾਂਗੇ ਜੀ ਤੇ ਜੇ ਸੰਗਤ ਸਹਿਰਾ ਪਾ ਦੂਗੀ ਚੇਤਾਦੁਰ ਤੇ ਮੇਰਾ ਟੀਚਾ ਇਹ ਆ ਵੀ ਮੈਂ ਕੱਲੇ ਕੱਲੇ ਹਲਕੇ ਦੇ ਕੱਲੇ ਕੱਲੇ ਪਿੰਡ 'ਚ ਜਾ ਕੇ ਲੋਕਾਂ 'ਚ ਬਹਿ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੂ ਉਹਨਾਂ ਦਾ ਫੈਸਲਾ ਫਿਰ ਕਰੂੰਗਾ ਕਿ ਇਦਾਂ ਉੱਤੇ ਬਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਨਹੀਂ ਸੁਣੀਆਂ ਜਾਣੀਆਂ ਕਿ ਇਲਾਕਾ ਬਹੁਤ ਤਗੜਾ ਹੈ ਕੱਲੇ ਕੱਲੇ ਪਿੰਡ 'ਚ ਕੱਲੇ ਕੱਲੇ ਇਲਾਕੇ 'ਚ ਜਾ ਕੇ ਮੈਂ ਉਹਨਾਂ ਦੀਆਂ ਮੁਸ਼ਕਲਾਂ ਸੁਣਾ ਤੇ ਉਹਨਾਂ ਦਾ ਹੱਲ ਕਰਾਂ ਮੇਰਾ ਟੀਚਾ ਹੈ ਯਾਰ ਹਰ ਇੱਕ ਪਾਰਟੀ ਇਲੈਕਸ਼ਨ ਤੋਂ ਪਹਿਲ ਉਹ ਵੱਡੇ ਵੱਡੇ ਦਾਅਵੇ ਕਰਦੀ ਹੈ ਢਾਡੇ ਕੋਲੋਂ ਕੋਈ ਮੋਟੀਵੇਸ਼ਨ ਜਾਂ ਪਰਫਰਮੈਂਸ ਮੈਂ ਜੋ ਵੀ ਕਰੂੰਗਾ ਮੈਂ 100 ਰੁਪਏ ਦੇ ਸਟਾਮਪ ਤੇ ਲਿਖ ਕੇ ਠੀਕ ਹੈ ਮੈਂ ਉਹ ਚੀਜ਼ ਕਰੂੰਗਾ ਪੂਰੀ ਜੇ ਮੈਂ ਨਾ ਕਰਾਂ ਤੇ ਮੈਨੂੰ ਉਸੇ ਵੇਲੇ ਮੈਂ ਆਪਣਾ ਸਤਿਖਾ ਲਿਖ ਕੇ ਉਹਦੀ ਸਪੋਰਟ ਦਵਾਂਗਾ ਜੀ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਕੀ ਪੀ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਆ ਵੀ ਸਾਨੂੰ ਕਾਮਯਾਬ ਕਰਨ ਕਿਉਂਕਿ ਗਰੀਬ ਤਬਕੇ ਦੀ ਪਾਰਟੀ ਆ ਸਾਡੀ ਸਾਨੂੰ ਬਹੁਤੇ ਨੋਟਾਂ ਵਾਲੇ ਜਿਹੜੇ ਆ ਉਹ ਸਾਨੂੰ ਖਲੋਣ ਨਹੀਂ ਦਿੰਦੇ ਤੇ ਜੇ ਜਨਤਾ ਸਾਨੂੰ ਸਹਰਾ ਪਾ ਦੇ ਤਾਂ ਅਸੀਂ ਜਨਤਾ ਦੇ ਹੀ ਸੇਵਾਦਾਰ ਆ ਪਹਿਲੇ ਵੀ ਸੇਵਾਦਾਰ ਸੀ ਗਾਂ ਵੀ ਸੇਵਾਦਾਰ ਰਾਵਾਂਗੇ ਜੀ ਅਕਸਰ ਕੀ ਨਾਮ ਤੇ ਆਪਣਾ ਮੇਰਾ ਨਾਮ ਸਕੰਦਰ ਬੋਧਿਆ ਉਹ ਮੈਂ ਭਾਰਤੋ ਕੀ ਮੋਟਰਾ ਦਾ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਹੈਗਾ ਉਹ ਅੱਜ ਦਾ ਹਾਂਜੀ ਹਾਂਜੀ ਜੱਜ ਮੰਗ ਪੱਤਰ ਹੈ ਜਿਹੜਾ ਅਸੀਂ ਚਾਹੁੰਦੇ ਆ ਕਿ ਵਲਰ ਪੇਪਰ ਨਾ ਵਰਡ ਹੋਣ ਇਵੇਂ ਮਸ਼ੀਨਾਂ ਦਾ ਨਾਮ ਹੋਣ ਕਿਉਂਕਿ ਇਹ ਬੜੀ ਗਰਪਰੇਸ਼ਨ ਹੀ ਰੈਫਰੀ ਹੋ ਰਹੀਆਂ ਲੇਕਿਨ ਜਿਹੜਾ ਮੋਦੀ ਆ ਤਾਨਾ ਸਾਹੀ ਰਾਏ ਆ ਉਹ ਇਵੇਂ ਮਸ਼ੀਨਾਂ ਨਾਲ ਹੀ ਕਰਉਣਾ ਚਾਹੁੰਦਾ ਵੇਖੋ ਜੀ ਉਹ ਕਹਿੰਦਾ ਆਪਕੀ ਵਾਰ 400 ਵਾਰ ਉਹਨੂੰ ਕਿੱਦਾਂ ਪਤਾ ਲੱਗ ਗਿਆ ਕਿ 400 ਵਾਰ ਹੋ ਜਾਣਾ ਆਲਰੇਡੀ ਉਹ heiraferi ਕਰਦਾ ਤੇ ਦਾਅਵੇ ਕਰਦਾ ਪਿਆ ਨਾ ਇਸ ਲਈ ਆਹੀ ਵੈਲਰ ਪੇਪਰ ਤੇ ਵੋਟਾਂ ਚਾਹੀਆਂ ਜੇ ਇਲੈਕਸ਼ਨ ਕਮਿਸ਼ਨ ਨੇ ਨਾ ਕਰਵਾਏ ਤੇ ਆਸੀਂ ਇਹਨੂੰ ਤਣ ਤੱਕ ਵੀ ਜਾਵਾਂਗੇ ਆਹੀ ਉਹਦੇ ਸਪੋਰਟ ਬਿਆਨ ਦੇ ਰਹੇ ਆ ਮਸ਼ੀਨਾਂ ਨਹੀਂ ਚਲਣ ਦਾਂਗੇ ਲੋਕਤੰਤ ਦੇਸ਼ ਆ ਲੋਕਤੰਤ ਲੋਕਾਂ ਦੀ ਵੋਟ ਦੀ ਚੋਰੀ ਨਹੀਂ ਹੋਣੀ ਚਾਹੀਦੀ ਮੈਂ ਇੰਨੀ ਗੱਲ ਕਰਦਾ ਆਪਣੀ ਗੱਲ ਸਮਝਵਾਰ ਕਰਦਾ ਜੈਪਿੰਦ ਜੈਪਾਕ ਜੈ ਮੋਲ ਨਵਾਸੀ